ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਦੁਨੀਆ ਦੇ ਕਿਸੇ ਪੱਖ ਦੀ ਵਿਚਾਰ ਕਰੀਏ, ਉਹਦੇ ਤਿੰਨ ਪੱਖ ਹੁੰਦੇ ਹਨ, ਜਿਵੇਂ ਬਾਲਪਣ, ਜਵਾਨੀ, ਬੁਢਾਪਾ। ਇਸੇ ਪ੍ਰਕਾਰ ਕਾਰਨ, ਘਟਨਾ ਤੇ ਨਤੀਜਾ, ਇਹ ਤਿੰਨ ਪੱਖ ਨੇ। ਅੱਜ ਦਾ ਕਾਰਨ ਕੀ ਹੈ, ਆਪਾਂ ਆਏ ਕਿਉਂ ਆ? ਇਹਦਾ ਜਵਾਬ gurbani ਵਿੱਚ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਬਾਬਿਆਂ ਦੀਆਂ ਕਹਾਣੀਆਂ ਵਿਚਾਰ ਕਰਕੇ ਜਿਹੜੇ ਆਪਾਂ ਪੁੱਤ ਕਪੁੱਤ ਬਣ ਗਏ ਆ, ਆਪਾਂ ਸਪੁੱਤ ਬਣ ਸਕੀਏ। ਸਾਡੇ ਬਜ਼ੁਰਗਾਂ ਨੇ ਪੁੱਤ ਦੇ ਤਿੰਨ ਪੱਖ ਦੱਸੇ ਨੇ, ਇੱਕ ਪੁੱਤ, ਇੱਕ ਸਪੁੱਤ ਤੇ ਇੱਕ ਪੁੱਤ। ਪੁੱਤ ਦਾ ਭਾਵ ਹੈ ਵੀ ਬਾਪ ਦੇ ਕੋਲੋਂ ਕੋਈ ਥੋੜ੍ਹੀ ਬਹੁਤੀ ਪ੍ਰਾਪਰਟੀ ਮਿਲੀ, ਉਹ ਜਾਇਦਾਦ ਸੰਭਾਲੀ, ਚਾਰ ਬੱਚਿਆਂ ਨੂੰ ਦੁਨੀਆ ਤੇ ਜਨਮ ਦੇ ਕੇ ਤੁਰ ਗਿਆ, ਉਹ ਪੁੱਤ ਕਹਿੰਦੇ ਹਨ। ਕਪੁੱਤ ਦਾ ਭਾਵ ਹੈ ਕਿ ਬਾਪ ਦਾ ਸਾਰੇ ਸਤਿਕਾਰ ਕਰਦੇ ਨੇ, ਲੇਕਿਨ ਮਾੜੀ ਔਲਾਦ ਕਰਕੇ ਬਾਪ ਨੂੰ ਹਵਾਲਾਤ ਭੁੰਨੇ ਬਹਿਣਾ ਪਿਆ, ਉਹਨੂੰ ਆਪਾਂ ਕਵਾਂਗੇ ਕਿ ਪੁੱਤ, ਬਾਪ ਦਾ ਗੁਨਾਹ ਕੋਈ ਨਹੀਂ। ਲੇਕਿਨ ਸਪੁੱਤ ਦਾ ਅਰਥ ਹੈ, ਜਦੋਂ ਮੈਂ ਸਪੁੱਤ ਦੀ ਗੱਲ ਕਰਦਾ ਤੇ ਮੈਨੂੰ ਸਰਦਾਰ ਭਗਤ ਸਿੰਘ ਸ਼ਹੀਦ ਦਾ ਲੇਖ ਚੇਤੇ ਆਉਂਦਾ ਹੈ। ਦਸਵੀਂ ਜਮਾਤ ਵਿੱਚ ਅਸੀਂ ਸ਼ਹੀਦ ਭਗਤ ਸਿੰਘ ਦਾ ਲੇਖ ਪੜ੍ਹਿਆ। ਉਹਦੇ 'ਚ ਲਿਖਿਆ ਹੋਇਆ ਸੀ ਵੀ ਬਾਪੂ ਕਿਸ਼ਨ ਸਿੰਘ, ਸਰਦਾਰ ਭਗਤ ਸਿੰਘ ਦਾ ਪਿਤਾ, ਉਹ ਆਪਣੇ ਪੁੱਤ ਨੂੰ ਕਹਿੰਦਾ, ਪੁੱਤਰਾ ਧਿਆਨ ਨਾਲ ਪੜ੍ਹਿਆ ਕਰ, ਐਵੇਂ ਭੁਲੇਖੇ 'ਚ ਨਾ ਰਹੀਂ ਵੀ ਮੈਂ ਕਿਸ਼ਨ ਸਿੰਘ ਦਾ ਪੋਤਾ ਤੇ ਅਜੀਤ ਸਿੰਘ ਦਾ ਭਤੀਜਾ। ਉਹਦਾ ਅਜੀਤ ਸਿੰਘ ਤਾਇਆ ਬੜਾ ਦੇਸ਼ ਭਗਤ ਸੀ, ਭਗਤ ਸਿੰਘ ਦਾ ਮੰਨਿਆ ਹੋਇਆ। ਇਹ ਭੁਲੇਖੇ 'ਚ ਨਾ ਰਹੀਂ ਵੀ ਮੈਂ ਸ਼ਹੀਦ ਭਗਤ ਸਿੰਘ ਦਾ, ਮਾਫ ਕਰਨਾ, ਮੈਂ ਕਿਸ਼ਨ ਸਿੰਘ ਦਾ ਪੋਤਾ, ਅਜੀਤ ਸਿੰਘ ਦਾ ਭਤੀਜਾ ਤੇ ਲੋਕੀ ਮਗਰ ਲੱਗਣਗੇ। ਅੱਗੇ ਉਸ ਲੇਖਕ ਨੇ ਨਾਲ ਹੀ ਹਿੰਟ ਦਿੱਤਾ, ਕਹਿਣ ਲੱਗਾ, ਬਾਪੂ ਕਿਸ਼ਨ ਸਿਆਂ, ਤੈਨੂੰ ਭੁਲੇਖਾ ਲੱਗਾ, ਲੋਕੀ ਕਿਸ਼ਨ ਸਿੰਘ ਕਰਕੇ ਭਗਤ ਸਿੰਘ ਨੂੰ ਚੇਤੇ ਨਹੀਂ ਕਰਨਗੇ, ਭਗਤ ਸਿੰਘ ਕਰਕੇ ਕਿਸ਼ਨ ਸਿੰਘ ਨੂੰ ਚੇਤੇ ਕਰਨਗੇ। ਇਸੇ ਤਰ੍ਹਾਂ ਗੁਰਮੁਖੜਾ ਬਾਬਾ ਸ਼ਬਦ ਹੈ, ਆਪਾਂ ਲਫ਼ਜ਼ ਕਿਹਾ ਪੁੱਤ ਸਪੁੱਤ ਇੱਕ ਪੁੱਤ। ਬਾਬਾ ਮੇਰੀ ਜਾਣਕਾਰੀ ਦੇ ਮੁਤਾਬਕ ਈਰਾਨ ਮੁਲਕ ਵਿੱਚੋਂ ਸਾਡੇ ਸ਼ਬਦ ਆਇਆ। ਇਹਦਾ ਮੂਲ ਲਫ਼ਜ਼ ਹੈ ਈਰਾਨ।
ਜਿਵੇਂ ਆਪਣੇ ਰਾਜਸਥਾਨ ਦੀ ਬੋਲੀ ਬਟਾਊ ਸਿਉ ਜੋ ਲਾਵੇ ਨੇ, ਇਹ ਪ੍ਰਾਹੁਣੇ ਨੂੰ ਕਹਿੰਦੇ ਨੇ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ 'ਚ ਇੱਕ ਸੌ ਸੱਤਰ ਭਾਸ਼ਾਵਾਂ ਹਨ ਔਰ ਉਹਨਾਂ ਦੇ ਵਿੱਚੋਂ ਇਹਦਾ ਨਾਮ ਰੱਖਿਆ ਜੀ ਕਲਯੁਗ। ਸਵੇਰ ਦਾ ਨਹੀਂ ਜੀ ਆਇਆ, ਹੁਣ katha ਸ਼ੁਰੂ ਹੋ ਗਈ ਤੇ ਆ ਜਾਏਗਾ, katha ਬੰਦ ਹੋ ਗਈ ਬੰਦ ਹੋ ਜਾਏਗਾ। ਕਲਯੁੱਗ ਦਾ ਭਾਵ ਹੁੰਦਾ ਵੀ ਜਿਹੜਾ ਸਾਨੂੰ ਸੱਤ ਵਾਲੇ ਪਾਸੇ ਤੋਂ ਕਲਪਨਾ ਵਾਲੇ ਪਾਸੇ ਲਾਵੇ। ਕਲ ਨਾਮ ਹੈ ਕਲਪਨਾ ਦਾ, ਕਲੇਸ਼ ਦਾ। ਜਿਹੜਾ ਕਲਪਨਾ ਤੇ ਕਲੇਸ਼ ਵਾਲੇ ਪਾਸੇ ਲਾਵੇ ਉਹਨੂੰ ਕਹਿੰਦੇ ਨੇ ਕਲਯੁਗ। ਜਿਹੜਾ ਸਾਨੂੰ ਕਲਪਨਾ ਵਾਲੇ ਪਾਸੇ ਤੋਂ ਹਟਾ ਕੇ ਸੱਤ ਨਾਲ ਜੋੜੇ ਉਹਨੂੰ ਕਹਿੰਦੇ ਸਤ। ਜੁਗ ਲਫ਼ਜ਼ ਦਾ ਜੋੜਨਾ, ਕਲਯੁੱਗ ਦਾ ਭਾਵ ਕਲੇਸ਼ ਨਾਲ ਜੋੜਨਾ। ਅਸੀਂ ਜੁੜਨੇ ਹਾਂ, ਇਹ ਆ ਗਿਆ ਤੇ katha ਵੀ ਭੁੱਲ ਗਈ, ਸ਼ਬਦ ਵੀ ਭੁੱਲ ਗਿਆ ਇਹਨੂੰ, ਤਾਂ ਕਿ ਮੈਂ ਇਹਦਾ ਨਾਂ ਰੱਖਿਆ। ਜਿਵੇਂ ਆਪਾਂ ਕਹਿੰਦੇ ਨਾ ਸਰਗੁਣ ਤੇ ਨਿਰਗੁਣ, ਨਿਰਗੁਣ ਦਾ ਭਾਵ ਦਾ ਨਾਂ ਦਿਸਣ ਵਾਲਾ ਤੇ ਸਰਗੁਣ ਦਾ ਭਾਵ ਦਾ ਦਿਸਦਾ। ਤੇ ਮੈਂ ਕਹਿੰਦਾ ਵੀ ਇਹ ਕਲਯੁੱਗ ਦਾ ਸਰਗੁਣ ਸਰੂਪ ਜੇ ਵੇਖ ਲਓ ਵੀ ਆਹ ਜੇ ਕਲਯੁੱਗ ਜੇ ਵੇਖਣਾ ਹੋਵੇ ਤੇ, ਜਿਹੜਾ ਸਾਨੂੰ ਗੁਰੂ ਪਰਮੇਸ਼ਰ ਨਾਲ ਤੋੜ ਦੇ। ਰਹੁ ਵਿਚਾਰ ਗੁਰਮੁਖੋ, ਬਾਬੇ ਦਾ ਅਰਥ ਹੁੰਦਾ ਬਜ਼ੁਰਗ। ਇੱਥੇ ਅਸੀਂ ਭੁਲੇਖਾ ਖਾਂਦੇ ਹਾਂ, ਜਿਹਦੇ ਚਿੱਟੇ ਕੇਸ ਹੋ ਜਾਣ ਉਹ ਕਹਿੰਦਾ ਵੀ ਮੈਂ ਬਾਬਾ ਬਣ ਗਿਆ। ਨਹੀਂ, ਬਾਬਾ ਉਮਰ ਕਰਕੇ ਨਹੀਂ, ਬਾਬਾ ਕਰਮਾਂ ਕਰਕੇ ਬਣਦਾ ਹੈ। ਬੜੀ ਸਿੱਧੀ ਤੇ ਦੇਸੀ ਜਿਹੀ ਗੱਲ। ਅਸੀਂ ਅੰਮ੍ਰਿਤਸਰ ਸਾਹਿਬ ਤੋਂ ਅੰਬਾਲੇ ਨੂੰ ਜਾਂਦੇ ਹਾਂ, ਫਤਿਹਗੜ੍ਹ ਸਾਹਿਬ ਲੰਘਦੇ ਹਾਂ, ਆਟੋਮੈਟਿਕਲੀ ਸਾਡਾ ਸਿਰ ਝੁਕ ਜਾਂਦਾ ਤੇ ਅਸੀਂ ਨੇ ਬਾਬਾ ਜੋਰਾਵਰ ਸਿੰਘਾ, ਬਾਬਾ ਫਤਿਹ ਸਿੰਘ, ਸਾਡੀ ਨਮਸਕਾਰ ਪ੍ਰਵਾਨ ਕਰੀ। ਬਾਬਾ ਫਤਿਹ ਸਿੰਘ ਦੀ ਉਮਰ ਸੱਤ ਸਾਲ ਤੇ ਬਾਬਾ ਜੋਰਾਵਰ ਸਿੰਘ ਦੀ ਨੌ ਸਾਲ, ਲੇਕਿਨ ਬਾਬਾ ਕਹਿੰਦੇ ਕਿਉਂਕਿ ਉਹਨਾਂ ਦੇ ਕਰਮ ਬਜ਼ੁਰਗਾਂ ਵਾਲੇ ਹਨ। ਇੱਕ ਪੌੜੀ ਆਪਾਂ ਰੋਜ਼ ਗੁਰੂ ਘਰ ਵਿੱਚ ਪੜ੍ਹਦੇ ਹਾਂ, ਰਹਿਰਾਸ ਸਾਹਿਬ ਦਾ ਪਾਠ ਸ਼ਾਮ ਨੂੰ ਹੁੰਦਾ ਹੈ, ਆਸਾ ਦੀ ਵਾਰ ਦਾ ਕੀਰਤਨ ਸਵੇਰੇ ਹੁੰਦਾ ਹੈ, ਲੇਕਿਨ ਉਹ ਪੌੜੀ ਆਸਾ ਦੀ ਵਾਰ ਮੌਕੇ ਵੀ ਪੜ੍ਹੀ ਜਾਂਦੀ ਤੇ ਰਹਿਰਾਸ ਦੇ ਮੌਕੇ ਵੀ ਪੜ੍ਹੀ ਜਾਂਦੀ ਹੈ। ਰਹਿਰਾਸ ਦਾ ਪਾਠ ਆਪਾਂ ਸਵੇਰੇ ਨਹੀਂ ਕਰਦੇ, ਆਸਾ ਦੀ ਵਾਰ ਦਾ ਕੀਰਤਨ ਆਪਾਂ ਸਵੇਰੇ ਕਰਦੇ ਹਾਂ, ਲੇਕਿਨ ਉਹ ਪੌੜੀ ਇੰਨੀ ਇੰਪੋਰਟੈਂਟ, ਇੰਨੀ ਜ਼ਰੂਰੀ ਹੈ, ਉਹਦਾ ਪਾਠ ਅਸੀਂ ਦੋਵੇਂ ਟਾਈਮ ਤੇ ਕਰਦੇ ਹਾਂ। ਕਿਹੜੀ? ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖ ਦੁਸ਼ਟ ਹਰ ਮਾਰਿਆ ਪ੍ਰਹਲਾਦ ਆਇਆ।
ਧਿਆਨ ਦਿਓ, ਇਸ ਪੌੜੀ ਵਿੱਚ ਦੋ ਵੱਖ-ਵੱਖ ਖਾਨਦਾਨਾਂ ਦਾ ਜ਼ਿਕਰ ਨਹੀਂ, ਦੋ ਧਰਮਾਂ ਦਾ ਜ਼ਿਕਰ ਨਹੀਂ, ਦੋ ਇਲਾਕਿਆਂ ਦਾ ਜ਼ਿਕਰ ਨਹੀਂ, ਪਿਓ ਤੇ ਪੁੱਤ ਦਾ ਜ਼ਿਕਰ ਹੈ। ਲੇਕਿਨ ਪਿਓ ਨੂੰ ਦੁਸ਼ਟ ਆਖਿਆ ਤੇ ਪੁੱਤ ਨੂੰ ਸੰਤ ਤੇ ਭਗਤ ਲਿਖਿਆ ਜੇ। ਸਾਡੇ ਅੱਜ ਤੱਕ ਸਾਡੇ ਇੱਕ ਡੁੱਲੀ ਪੰਥ ਮੈਂ ਨਾਂ ਰੱਖਿਆ, ਡੁੱਲੀ ਪੰਥ। ਉਹ ਡੁੱਲੀ ਪੰਥ ਵੀ ਉਹਨਾਂ ਗੁਰਮਤਿ ਦੀ ਹਰ ਗੱਲ ਦਾ ਖੰਡਨ ਕਰਨਾ ਹੈ, ਆਹ ਨਹੀਂ ਹੋ ਸਕਦਾ। ਉਹ ਭਲਿਓ ਪੁਰਸ਼ੋ, ਅਸੀਂ ਗੁਰੂ ਘਰ ਨੂੰ ਤਾਈਓ ਮੰਨਦੇ ਵੀ ਜੋ ਨਹੀਂ ਹੋ ਸਕਦਾ ਗੁਰੂ ਕਰ ਦਿੰਦਾ ਜੇ। ਜਿਹੜਾ ਗੁਰੂ ਘਰ ਹੈ ਨਾ, ਇਹ ਮਹਾਨ ਤਾਂ ਵੀ ਅਨਹੋਣੀ ਨੂੰ ਹੋਣੀ ਕਰ ਦਿੰਦਾ। ਜਿਹੜਾ ਕੌੜਾ ਰੇਠੇ ਉਹਦੇ ਖਾਣ ਨਾਲ ਬੰਦੇ ਦੀ ਮੌਤ ਹੁੰਦੀ, ਗੁਰੂ ਨਿਗਾਹ ਕਰਦਾ ਤੇ ਕੌੜੇ ਰੇਠੇ ਮਿੱਠੇ ਹੋ ਜਾਂਦੇ ਨੇ। ਜਿਹੜਾ ਪੱਥਰ ਆਪਾਂ ਕਹਿੰਦੇ ਫਲਾਨਾ ਪੱਥਰ ਦਿਲ, ਪੱਥਰ ਭੋਰਾ ਨਰਮ ਨਹੀਂ ਹੁੰਦਾ, ਇਹ ਪੱਥਰ ਨੂੰ ਬਾਬਾ ਨਾਨਕ ਹੱਥ ਲਾ ਦੇ ਤੇ ਪੱਥਰ ਮੋਮ ਹੋ ਜਾਂਦਾ। ਜਿਹੜਾ ਗੁਰੂ ਹੈ ਨਾ, ਅਨਹੋਣੀ ਨੂੰ ਅਨਹੋਣੀ ਕਰਦਾ। ਇਸ ਕਰਕੇ ਅਸੀਂ ਨਮਸਕਾਰ ਕਰਦੇ ਹਾਂ। ਰਹੋ ਵਿਚਾਰ, ਮੈਨੂੰ ਇਹ ਲਫ਼ਜ਼ ਕਿਉਂ ਕਹਿਣਾ ਪਿਆ? ਅੱਜ ਕੱਲ੍ਹ ਸਾਡਾ ਭਾਈਚਾਰਾ ਉਹ ਕਹਿੰਦਾ ਜੀ ਸੰਤ ਹੋਇਆ ਹੀ ਕੋਈ ਨਹੀਂ, ਸੰਤ ਦਾ ਲਫ਼ਜ਼ ਨਾ ਹੀ ਨਾ ਵਰਤਿਆ ਕਰੋ। ਮੈਂ ਕਲੀਅਰ ਕੱਟ ਕਵਾਂ, ਅਸੀਂ ਗੁਰੂ ਕੇ ਸਿੱਖ ਹਾਂ, ਕਿਸੇ ਜਥੇਦਾਰ ਦੇ, ਕਿਸੇ ਗਿਆਨੀ ਦੇ, ਕਿਸੇ katha ਵਰਗ ਦੇ ਸਿੱਖ ਨਹੀਂ। ਤੇ ਜੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦਾ ਫਿਰ ਤਾਂ ਮੰਨ ਲੈਣੀ ਚਾਹੀਦੀ ਹੈ ਨਾ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਪ੍ਰਹਲਾਦ ਨੂੰ ਸੰਤ ਕਰਕੇ ਲਿਖਿਆ। ਸੰਤ ਪ੍ਰਹਲਾਦ ਕੀ ਪੈਜ ਜਿਨ ਰਾਖੀ। ਭਗਤਾਂ ਆਪਾਂ ਸਾਰੇ ਬੋਲਦੇ ਬੜੀ ਵਾਰ ਆਇਆ, ਲੇਕਿਨ ਸੰਤ ਵੀ ਵਿਸ਼ੇਸ਼ਣ ਤੌਰ ਤੇ ਵਰਤਿਆ ਗਿਆ। ਤੇ ਨਾਲ ਸੰਤ ਬਾਰੇ ਇਹ ਵੀ ਆਪਾਂ ਪੜ੍ਹਦੇ ਹਾਂ, ਸੰਤ ਕੀ ਕਰਦਾ। ਅੱਜ ਕੱਲ੍ਹ ਤਾਂ ਸੰਤ ਜਾਂਦਾ ਨਾ ਲੋਕਾਂ ਦੇ ਘਰਾਂ ਤੇ, ਤੇ ਬੀਬੀਆਂ ਨੇ ਤੁਹਾਨੂੰ ਬੇਨਤੀ ਕਰਾਂ, ਬੁਰਾ ਨਾ ਮੰਨਿਆ ਜੇ, ਜੇ ਤੁਸੀਂ ਇਹ ਨਕਲੀ ਸੰਤਾਂ ਨੂੰ ਸਬਸਿਡੀ ਦੇਣ ਨੂੰ ਬੰਦ ਕਰ ਦਿਓ ਨਾ, ਤੇ ਇਹ ਆਪਣੇ ਆਪ ਬੰਦੇ ਦੇ ਪੁੱਤ ਬਣ ਕੇ ਕੰਮ ਕਰਨ ਲੱਗ ਪੈਣ। ਕੋਈ ਵੀ ਆਉਂਦਾ ਤੁਸੀਂ ਕਿ ਨਾ ਜੀ ਬਾਬਾ ਜੀ ਸੰਤ ਨੇ, ਤੇ ਫਿਰ ਇੱਕ ਬੀਬੀਆਂ ਹੋਰ ਕਹਿੰਦੀਆਂ
स्कूटर लेते हैं, रिलायबल, टेस्टेड, मेरे जैसा।
पापा, ईवी स्मार्ट होती है, लाइव लोकेशन ट्रैकिंग, स्मार्ट, मेरे जैसा।
ट्रैकिंग वैकिंग छोड़, बाप को पता होता है बेटा कहाँ घूम रहा है।
पापा ईवी।
बेटा स्कूटर।
पापा ईवी।
स्कूटर लेंगे।
ईवी।
स्कूटर।
ਬਾਬਾ ਜੀ ਸਾਡੇ ਗਿਆਨ ਬਾਬਾ ਜੀ ਨਾ ਦੋ ਫੁਲਕੇ ਖਾਂਦੇ ਨੇ ਅੱਠਾਂ ਪਹਿਰਾਂ 'ਚ, ਤੇ ਮੈਂ ਨਾ ਭੈਣ ਵੀ ਜਿਹਨੇ ਤਿੰਨ ਜੂਸ ਦੀਆਂ ਬੋਤਲਾਂ ਪੀਤੀਆਂ ਉਹ ਰੋਟੀ ਖਾਂਦਾ। ਇਹ ਕੋਈ ਵੱਡੀ ਕਮਾਈ ਨਹੀਂ ਵੀ ਰੋਟੀ ਖਾਣੀ ਜਾਂ ਨਾ ਖਾਣੀ। ਬਾਣੀ ਕਹਿੰਦੀ ਛੋਡੇ ਅੰਨ ਕਰੇ ਪਖੰਡ, ਨਾ ਓਏ ਸੁਹਾਗਣ ਨਾ ਓਏ ਰੰਡ, ਜਗ ਮੈਂ ਬਗਤੇ ਦੂਧਾ ਧਾਰੀ, ਗੁਪਤੀ ਖਾਵੇ ਵਟ ਕਸਾਰੀ। ਕਸਾਰੀ ਕੱਕੇ ਨੂੰ ਕੰਨਾ, ਸੱਸੇ ਨੂੰ ਕੰਨਾ, ਕਸਾਰੀ ਤੋਂ ਭਾਵ ਹੈ ਕਿ ਓਹਲੇ ਹੋ ਕੇ ਨਾ ਤੇ ਚੂਰਮਾ ਕੁੱਟ ਕੁੱਟ ਕੇ ਖਾਂਦਾ ਜੇ।
ਸੰਤ ਦੀ ਵਿਆਖਿਆ ਅਸੀਂ ਪੜ੍ਹਦੇ ਹਾਂ, ਬੜੀ ਲੰਮੀ ਬਾਣੀ 'ਚ ਬਹੁਤ ਲਿਖੀ ਹੈ। ਹਜ਼ੂਰ ਕਹਿੰਦੇ, ਜਿਨ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਦੋਂ ਮੈਂ ਪੰਕਤੀ ਪੜ੍ਹਦਾ ਨਾ, ਤੇ ਮੈਨੂੰ ਆਪਣੇ ਜੀਵਨ ਦੀ ਇੱਕ ਘਟਨਾ ਚੇਤੇ ਆਉਂਦੀ ਹੈ। ਜਦੋਂ ਮੈਂ ਜਥੇ 'ਚ ਰਲਿਆ, ਸੰਤ ਬਾਬਾ ਕਰਤਾਰ ਸਿੰਘ ਮਹਾਂਪੁਰਸ਼ਾਂ ਦੇ ਕੋਲ ਵਿਦਿਆ ਪੜ੍ਹ ਲਈ ਪਝੱਤਰ ਦੇ ਵਿੱਚ, ਤੇਈ ਨਵੰਬਰ ਦੀ ਗੱਲ ਹੈ। ਮੈਨੂੰ ਉਹ ਕਹਿਣ ਲੱਗੇ, ਪੁੱਤਰਾ ਤੂੰ ਇੱਕ ਸ਼ਲੋਕ ਕੰਠ ਕਰ ਲਾ। ਮੈਨੂੰ ਦੁਨਿਆਵੀ ਪੜ੍ਹਾਈ ਤਾਂ ਕਾਫੀ ਆਉਂਦੀ ਸੀ, ਪਰ ਮੈਨੂੰ ਗੁਰਮਤਿ ਦਾ ਬਹੁਤਾ ਬੋਧ ਨਹੀਂ ਸੀ। ਮੈਂ ਕਿਹਾ ਜੀ ਮੈਂ ਸਮਝਿਆ ਨਹੀਂ। ਕਹਿੰਦੇ, ਪੁੱਤਰਾ ਬੰਨ ਸੋਨੇ ਪਕਵਾਨ ਖਾਣੇ ਤੂੰ ਤੇ ਗੁਰੂ ਤੋਂ ਖੈਰ ਮੰਗਣੀ ਹੈ। ਮੈਂ ਕਿਹਾ ਜੀ ਕਿਵੇਂ? ਕਹਿੰਦੇ ਸ਼ਲੋਕ ਕੰਠ ਕਰ ਲਾ, ਸ਼ਲੋਕ ਕਾਮ ਕ੍ਰੋਧ ਔਰ ਲੋਭ ਮੋਹ। ਜਦੋਂ ਕੋਈ ਚੀਜ਼ ਖਾਂਦੇ ਜੇ ਨਾ, ਤੁਹਾਨੂੰ ਮੇਰੀ katha ਸਾਰੀ ਭੁੱਲ ਜਾਏ, ਪਰ ਆਹ ਚੇਤੇ ਰੱਖ ਲਿਆ, ਚਲੋ ਇੰਨੀ ਸਹੀ। ਕੋਈ ਵੀ ਚੀਜ਼ ਖਾਓ, ਉਹ ਤੋਂ ਪਹਿਲਾਂ ਪੜ੍ਹਿਆ ਕਰੋ ਸ਼ਲੋਕ ਕਾਮ ਕ੍ਰੋਧ ਔਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਜਦੋਂ ਉਹਨਾਂ ਨੇ ਪੰਕਤੀ ਪੜ੍ਹੀ ਤਾਂ ਮੈਂ ਆਖਿਆ ਜੀ ਮੈਨੂੰ ਸਮਝ ਨਹੀਂ ਪਈ। ਤੇ ਮੈਨੂੰ ਕਹਿੰਦੇ, ਪੁੱਤਰਾ ਅਨਵੇਂ ਕਰਕੇ। ਮੈਂ ਕਿਹਾ ਜੀ ਮੈਂ ਤਾਂ ਪਿਆ ਪਹਿਲਾਂ ਕਿਹਾ ਵੀ ਮੈਨੂੰ ਤਾਂ ਪਹਿਲੀ ਦੀ ਸਮਝ ਨਹੀਂ ਪਈ, ਤੇ ਹੁਣ ਤੁਸੀਂ ਨਵਾਂ ਗੱਲ ਗੰਢ ਦਿੱਤੀ ਅਨਵੇਂ ਕਰਕੇ। ਉਹ ਕਹਿੰਦੇ ਪਿੱਛੋਂ ਲੱਗ। ਮੈਂ ਕਿਹਾ ਹੁਣ ਤੁਸੀਂ ਕਰੋ ਵੀ ਮੈਂ ਪਿੱਛੇ ਪਿੱਛੇ ਆਵਾਂਗਾ, ਅੱਗੇ ਤੁਸੀਂ ਲੱਗੋ। ਕਰ ਪ੍ਰਸਾਦ ਗੁਰਦੇਵ, ਗੁਰੂ ਮਹਾਰਾਜ ਮੇਰੇ ਤੇ ਕਿਰਪਾ ਕਰ, ਮੈਂ ਇਹ ਅੰਨ ਖਾਣ ਲੱਗਾ, ਇਹ ਅੰਨ ਖਾ ਕੇ ਤੇ ਮੈਨੂੰ ਕਾਮ ਤੰਗ ਨਾ ਕਰੇ ਕਿਤੇ। ਮੈਂ ਇਹ ਅੰਨ ਖਾਣ ਲੱਗਾ, ਕਿਤੇ ਮੇਰੇ ਲੋਭ ਨਾ ਹਾਵੀ ਹੋ ਜਾਏ। ਮੈਂ ਇਹ ਅੰਨ ਖਾਣ ਲੱਗਾ, ਕਿਤੇ ਮੇਰੇ ਅੰਦਰ ਹੰਕਾਰ ਨਾ ਆ ਜਾਏ। ਇਹ ਤੂੰ ਕਿਰਪਾ ਕਰਨੀ ਹੈ। ਇਹਦੇ ਨਾਲ ਮੈਂ ਇੱਕ ਤੁਹਾਨੂੰ ਹੋਰ ਮੈਸੇਜ ਦੇ ਦਿਆਂ। ਗੁਰਮੁਖੋ, ਮੈਂ ਗ੍ਰੰਥਾਂ 'ਚ ਪੜ੍ਹਿਆ, ਰੱਬਾ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਸਭ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਮੇਰੇ ਗੁਨਾਹ ਵੱਲੇ, ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਇਹ ਰਹਿਮਤ ਸ਼ਬਦ ਅਰਬੀ ਫਾਰਸੀ ਦਾ ਸ਼ਬਦ ਹੈ। ਇਹਨੂੰ gurbani 'ਚ ਕਹਿੰਦੇ ਨੇ ਪ੍ਰਸਾਦ, ਅੰਗਰੇਜ਼ੀ ਵਿੱਚ ਇਹਨੂੰ ਕਹਿੰਦੇ ਗ੍ਰੇਸ ਆਫ ਗੁਰੂ, ਤੇ ਵੇਦਾਂ 'ਚ ਕਹਿੰਦੇ ਅਨੁਕੰਪਾ, ਤੇ ਕੁਰਾਨ 'ਚ ਇਹਨੂੰ ਕਹਿੰਦੇ ਨੇ ਫਜ਼ਲ। ਚੀਜ਼ ਇੱਕ ਹੈ, ਫਜ਼ਲ ਕਹਿ ਲਓ, ਅਨੁਕੰਪਾ ਕਹਿ ਲਓ, ਕਿਰਪਾ ਕਹਿ ਲਓ, ਪ੍ਰਸਾਦ ਕਹਿ ਲਓ। ਕਹਿਣ ਤੋਂ ਭਾਵ ਜਿੰਨਾ ਚਿਰ ਗੁਰੂ ਕਿਰਪਾ ਨਾ ਕਰੇ ਓਨਾ ਚਿਰ ਬਾਤ ਨਹੀਂ ਜੇ ਬਣਦੀ। ਗੁਰ ਪ੍ਰਸਾਦ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਨਿੰਦਕ ਵੀ ਤਰੇ।